ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਕਿਵੇਂ ਸਾਡੀ ਗਰੀਬਾਂ ਦੀ ਯਾਦ ਆ ਗਈ?
ਕਣ ਕੱਢਾ ਤਾਂ ਤੇਰੇ 'ਚ ਵੀ ਨਹੀਂ ਹੈਗਾ, ਤੂੰ ਤਾਂ ਉਹਦੇ ਥੱਲੇ ਐ ਲੱਗਿਆ ਹੈ ਜਿਵੇਂ ਪੁਰਾਣੇ ਗੁੜ ਦੀ ਚਾਹ ਥੱਲੇ ਲੱਗਦੀ ਹੁੰਦੀ ਐ।
ਜਦੋਂ ਤੱਕ ਜਸ਼ਨ ਨਹੀਂ ਨਾ ਆਉਂਦੀ, ਉਦੋਂ ਤੱਕ ਇੱਥੇ ਇਹੀ ਕੰਮ ਚੱਲੂ। ਆ ਜਿਹੜੀ ਤੇਰੀ ਭੂਆ ਬੈਠੀ ਆ ਨਾ ਜਿੱਦ ਕਰੀ, ਮੈਂ ਜਸ਼ਨ ਦੇ ਹੱਥਾਂ ਦੇ ਪਰੌਂਠੇ ਖਵਾ ਕੇ ਤੋਰਨਾ ਉਹਨੂੰ।
ਆਹ ਦੇਖ ਲਾ ਮਾਂ, ਅੱਜ ਜਸ਼ਨ ਕੀ ਕੁਛ ਬੋਲੀ ਹੈਗੀ।
ਜਸ਼ਨ ਹੈ ਵੇ, ਤੈਨੂੰ ਜਸ਼ਨ ਕਿੱਥੇ ਮਿਲ ਗਈ?
ਆ ਮਿਲੀ ਸੀ ਬਾਜ਼ਾਰ 'ਚ, ਉਹ ਉਹਨੂੰ ਤਾਂ ਜਮੀ ਅਕਲ ਨਹੀਂ ਕਿਵੇਂ ਬੋਲਣਾ ਕਿਵੇਂ ਨਹੀਂ।
ਮੈਨੂੰ ਤਾਂ ਇਸ ਕੁੜੀ ਦੀ ਸਮਝ ਨਹੀਂ ਆਉਂਦੀ ਹੈਗੀ, ਇਹਨੂੰ ਭੋਰਾ ਵੀ ਫਿਕਰ ਨਹੀਂ ਆਉਂਦਾ ਘਰ ਵਸਾਉਣ ਵਾਸਤੇ।
ਮਾਂ ਮੇਰੀ ਗੱਲ ਸੁਣ ਲਾ, ਅੱਗੇ ਤਾਂ ਸ਼ਾਇਦ ਮੈਂ ਪਹਿਲਾਂ ਸੋਚ ਵੀ ਲੈਂਦਾ ਉਹਨੂੰ ਲਿਆਉਣ ਬਾਰੇ, ਪਰ ਹੁਣ ਤਾਂ ਮੈਂ ਜਮੀ ਨਹੀਂ ਲਿਆਉਂਦਾ ਜਿਹੜਾ ਕੁਛ ਉਹਨੇ ਅੱਜ ਕੀਤਾਗਾ।
ਹੌਲੀ ਬੋਲ ਪੁੱਤ, ਗੁੱਸਾ ਨਾ ਕਰ, ਕੰਧਾਂ ਦੇ ਵੀ ਕੰਨ ਹੁੰਦੇ ਨੇ, ਐਵੇਂ ਲੋਕਾਂ ਨੂੰ ਸੁਣ ਜੂਗਾ।
ਅੱਛਾ, ਇੱਥੇ ਘਰੇ ਲੋਕਾਂ ਨੂੰ ਸੁਣ ਜੂ ਨਾ, ਜਿਹੜਾ ਬਾਜ਼ਾਰ 'ਚ ਉਹਨੇ ਜਲੂਸ ਕੱਢਿਆਗਾ, ਕਿਉਂ ਨਾ ਗੁੱਸਾ ਕਰਾਂ ਮੈਂ, ਕਿਉਂ ਹੌਲੀ ਬੋਲਾਂ, ਇਹ ਤਾਂ ਦੱਸ ਮੈਨੂੰ।
ਨਾ ਹੁਣ ਦੱਸ ਮੈਂ ਕੀ ਕਰਾਂ, ਮੈਨੂੰ ਤਾਂ ਦੱਸ।
ਉਹ ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਉਹਦਾ ਭਾਈ ਉੱਥੇ ਚੁੱਪ-ਚਾਪ ਕਰਕੇ ਖੜਾ ਰਿਹਾ, ਬਿਲਕੁਲ ਉਹ ਕੁਛ ਨਹੀਂ ਬੋਲਿਆ, ਉਹੀ ਨਹੀਂ ਇਕੱਲੀ ਚੁੱਪ ਕਰੀ, ਪਤਾ ਨਹੀਂ ਕੀ ਉਹਦੇ ਹੰਕਾਰ ਕਾਹਦਾ ਉਹਨਾਂ ਨੂੰ।
ਕੋਈ ਨਾ ਪੁੱਤ, ਫੇਰ ਵੀ ਲੋਕਾਂ ਦੀਆਂ ਨੂੰਹਾਂ ਨਾਲੋਂ ਸਿਆਣੀ ਐ।
ਕੀ ਸਿਆਣੀ ਆ ਤੇਰੇ, ਪਤਾ ਨਹੀਂ ਉਹਨੇ ਕੀ ਸਿਰ 'ਚ ਘੋਲ ਕੇ ਪਾ ਰੱਖਿਆ। ਨਾ ਸਿਆਣੀ ਕੀ ਆ, ਮੈਨੂੰ ਐਂ ਤਾਂ ਦੱਸ ਦੇ ਮੰਮੀ, ਕੋਈ ਇੱਕ ਗੁਣ ਗਿਣਿਆ ਦੇ ਸਿਆਣੀ ਵਾਲਾ ਮੈਨੂੰ। ਸਿਆਣੀ ਆ ਨਾਲੇ ਹੋਰ।
ਵੇ ਮੈਂ ਤਾਂ ਕੁੜੀ ਦੇਖੀ ਸੀ, ਪਰਿਵਾਰ ਦਾ ਤਾਂ ਵਰਤੇ ਤੋਂ ਪਤਾ ਲੱਗਦਾ ਹੁੰਦਾ।
ਮੈਂ ਮੇਰੀ ਗੱਲ ਸੁਣ ਲਾ, ਤੈਨੂੰ ਪਤਾ ਲੱਗ ਗਿਆ ਹੁਣ ਪਰਿਵਾਰ ਕਿਹੋ ਜਿਹਾ, ਮੈਨੂੰ ਕੁੜੀ ਦਾ ਵੀ ਪਤਾ ਲੱਗ ਗਿਆ। ਹੁਣ ਮੈਂ ਤਾਂ ਜਮੀ ਨਹੀਂ ਲਿਆਉਣੀ, ਚਾਹੇ ਮੇਰੇ ਭਾਣੇ ਤਾਂ ਸਾਰੀ ਉਮਰ ਬੈਠੀ ਰਹੇ ਉੱਥੇ, ਮੈਨੂੰ ਨਾ ਕਹੀਂ ਤੂੰ ਲਿਆਉਣ ਨੂੰ।
ਪੁੱਤ ਐ ਨਹੀਂ ਕਰੀਂਦਾ ਹੁੰਦਾ, ਇੰਨਾ ਤਾਂ ਟਾਈਮ ਹੋ ਗਿਆ ਉਹਨੂੰ ਗਈ ਨੂੰ ਉੱਥੇ।
ਫੇਰ ਕੀ ਹੋ ਗਿਆ, ਕੀ ਬਾਹਾਂ ਆਕੜ ਗਈਆਂ ਮੰਮੀ ਜੇ ਇੰਨਾ ਟਾਈਮ ਹੋ ਗਿਆ, ਆਪਦੇ ਲੱਛਣ ਹੀ ਬੈਠੀ ਆ ਉੱਥੇ। ਕੁਛ ਮਾੜਾ ਮੋਟਾ ਸੋਚ ਵੀ ਲੈਂਦੇ, ਜੇ ਬਣਾ ਕੇ ਰੱਖੇ, ਫੋਨ ਕਰੇ, ਕੋਈ ਗੱਲ ਨਹੀਂ ਜੇ ਵੋ, ਨਾ ਕੋਈ ਫੋਨ ਕੀਤਾ ਤੇ ਮਿਲੀ ਉਹ ਵੀ ਸਿੱਧੇ ਮੂੰਹ ਨਹੀਂ ਬੋਲੀ, ਹਲੇ ਤੁਰੇ ਲਿਆਉਣ ਦੀ ਸੋਚਦੀ ਆ ਉਹਨੂੰ। ਕਮਾਲੇ ਕਰਦੀਆਂ ਤੂੰ ਵੀ।
ਪੁੱਤ ਕੋਈ ਗੱਲ ਨਹੀਂ, ਜੇ ਨਹੀਂ ਉਹਨੇ ਫੋਨ ਮੈਂ ਕਰ ਲੈਣੀ ਆ, ਮੈਂ ਕਹਿ ਦੇਣੀ ਆ ਜਸ਼ਨ ਨੂੰ ਵੀ ਕੀ ਗੱਲ ਹੋਈ ਐ, ਤੂੰ ਫੋਨ ਕਿਉਂ ਨਹੀਂ ਕਰਦੀ।
ਮੰਮੀ ਰਹਿਣ ਦੇ, ਤੂੰ ਕਿਉਂ ਕਿ ਅਗਲਾ ਕਰੇ ਨਾ ਫੋਨ ਜਿਹਦੀਆਂ ਗਲਤੀਆਂ ਨੇ, ਤੇਰੀ ਸਮਝ ਨਹੀਂ ਆਉਂਦੀ। ਉਹ ਤਾਂ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਆ, ਪੱਲੇ ਦੁੱਕੀ ਨਹੀਂ ਸਾਲਿਆਂ ਦੇ।
ਐ ਨਹੀਂ ਕਹੀਂਦਾ ਹੁੰਦਾ ਪੁੱਤ, ਕੋਈ ਨਹੀਂ, ਉਹਦੇ ਸਾਹਮਣੇ ਨਾ ਕਹਿਦੀ ਕਦੇ, ਗਰੀਬ ਨੂੰ ਗਰੀਬ ਨਹੀਂ ਕਹੀਂਦਾ ਹੁੰਦਾ, ਐਵੇਂ ਲੋਕ ਸੁਣ ਲੈਣਗੇ, ਗੱਲ ਵੱਧ ਜਾਂਦੀ ਹੁੰਦੀ ਐ।
ਕੀ ਬਾਜੂਗੀ ਗੱਲ, ਵਧੀਆ ਤਾਂ ਵਧੀਆ ਵੀ, ਮੈਨੂੰ ਕੋਈ ਪਰਵਾਹ ਨਹੀਂ। ਆ ਨਾਲੇ ਜਿਹੜੇ ਉਹ ਹਰਮਨ ਜੀ ਨੇ ਪੈਸੇ ਚੱਕੇ ਨੇ ਨਾ, ਉਹ ਵੀ ਗੱਲ ਕਰੂੰਗਾ ਉਹਦੇ ਨਾਲ।
ਪੁੱਤ ਕੋਈ ਨਾ, ਨਿਆਣੀ ਸੀ, ਨਿਆਣਪਣੇ 'ਚ ਕਰ ਗਈ, ਕਦੇ ਉਹਨਾਂ ਦੇ ਸਾਹਮਣੇ ਨਾ ਕਹਿਦੀ।
ਕੀ ਨਿਆਣਪਣਾ ਕਰ ਗਈ ਮੰਮੀ, ਐਡੀ ਨਿਆਣੀ ਨਹੀਂ ਸੀ, ਜੇ ਨਿਆਣੀ ਹੁੰਦੀ ਆਹ ਹਰਕਤਾਂ ਨਾ ਕਰਦੀ, ਚੋਰੀਆਂ ਤਾਂ ਉਹਨੂੰ ਪਤਾ। ਤੂੰ ਨਿਆਣੀ ਸਮਝਦੀ, ਉਹ ਤਾਂ ਤੈਥੋਂ ਵੀ ਵੱਧ ਚਲਾਕ ਆ। ਨਿਆਣੀ ਸਮਝਣ ਲੱਗੀ ਆ ਕਿਤੇ ਉਹਨੂੰ, ਬਾਹਲੀ ਹੇਜ ਮਾਰਦਾ ਤੈਨੂੰ ਵੀ।
ਅੱਛਾ, ਹੁਣ ਪਤਾ ਲੱਗਿਆ ਮੈਨੂੰ, ਆਹ ਗੱਲ ਹੈ, ਜਸ਼ਨ ਦੀ ਭੈਣ ਨੇ ਜੱਸ ਦੇ ਪੈਸੇ ਚੱਕੇ ਐ। ਕਿਆ ਬਾਤ ਹੈ। ਤੇ ਮੈਨੂੰ ਪੱਕਾ ਯਕੀਨ ਹੈ ਭਾਬੀ ਨੇ ਹੀ ਰੋਕਿਆ ਹੋਣਾ ਵੀ ਮੇਰੇ ਕੋਲੇ ਕੋਈ ਭਾਫ ਨਾ ਕੱਢੇ। ਹੂੰ। ਮੈਂ ਵੀ ਕਿਹਾ ਹੀ ਸੀਗਾ ਵੀ ਮੈਂ ਵੀ ਪਤਾ ਤਾਂ ਲਾ ਕੇ ਹਟੂੰਗੀ। ਚੱਲ ਕੋਈ ਗੱਲ ਨਹੀਂ, ਹੁਣ ਮੈਨੂੰ ਗੱਲ ਦਾ ਪਤਾ ਲੱਗੇ ਨਾ, ਹੁਣ ਮੇਰੇ ਰੋਟੀ ਹਜ਼ਮ ਆਣੀ ਹੈ। ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਵੀਰੇ ਨਾਲ ਗੱਲ।
ਉਹ ਕੀ ਹੈ?
ਹੋਰ ਵੀਰੇ, ਚਾਹ ਪੀ ਜਾਂਦਾ ਕੱਲਾ ਕੱਲਾ ਹੈ?
ਉਹ ਭੈਣੇ ਤੈਨੂੰ ਮੰਗਾ ਦਿੰਨਾ ਫਿਰ, ਇਹ ਕੀ ਗੱਲ ਹੈ?
ਨਾ ਚੱਲ ਕੋਈ ਗੱਲ ਨਹੀਂ, ਚਾਹ ਤਾਂ ਮੈਂ ਪੀ ਲੂੰ ਆਪੀ। ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਰ ਭੈਣੇ, ਕੀ ਗੱਲ ਕਰਨੀ ਹੈ?
ਇਹ ਤਾਂ ਮੈਨੂੰ ਪਤਾ ਹੀ ਸੀ ਵੀ ਭਾਬੀ ਤਾਂ ਸ਼ੁਰੂ ਤੋਂ ਹੀ ਮੇਰੇ ਤੋਂ ਗੱਲਾਂ ਲੁਕਾਉਂਦੀ ਹੈ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਤੁਸੀਂ ਵੀ ਮੇਰੇ ਕੋਲੋਂ ਗੱਲ ਲੁਕਾਉਂਗੇ।
ਲੈ ਭੈਣੇ, ਮੈਂ ਤੇਰੇ ਕੋਲੋਂ ਕਿਹੜੀ ਗੱਲ ਲੁਕੋ ਲਈ ਹੁਣ?
ਲੈ ਵੀਰੇ, ਤੂੰ ਇੰਨਾ ਭੋਲਾ ਵੀ ਨਾ ਬਣ। ਕਿਉਂ, ਕੀ ਗੱਲ, ਘਰ 'ਚ ਇੰਨਾ ਕੁਛ ਹੋ ਗਿਆ ਤੇ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ? ਮੈਂ ਆਪ ਸੁਣਿਆ ਜੱਸ ਤੇ ਭਾਬੀ ਨੂੰ ਗੱਲਾਂ ਕਰਨ ਲੱਗਿਆ।
ਕੀ ਸੁਣਿਆ ਭੈਣੇ ਤੂੰ?
ਜੱਸ ਦੇ ਪੈਸੇ ਨਹੀਂ ਚੱਕੇ ਗਏ ਜਸ਼ਨ ਦੀ ਭੈਣ ਨੇ।
ਉਹ ਤੈਨੂੰ ਕਿਹਨੇ ਦੱਸਤਾ ਇਹ?
ਲੈ ਦੱਸਣਾ ਕਿਹਨੇ ਸੀ, ਇਹ ਤਾਂ ਮੈਂ ਆਪ ਸੁਣਿਆ, ਦੋਹੇ ਮਾਂ ਪੁੱਤ ਗੱਲਾਂ ਕਰੀ ਜਾਂਦੇ ਸੀ ਆਕੇ ਜਸ਼ਨ ਦੀ ਭੈਣ ਨੇ ਜੱਸ ਦੇ ਪੈਸੇ ਚੱਕੇ ਐ।
ਉਹ ਕਾਂ ਨੂੰ ਕੱਢਿਆ ਭੈਣੇ ਪੈਸੇ? ਇਹ ਤਾਂ ਤੇ ਜੱਸ ਦੇ ਦਿਮਾਗ ਚੋਂ ਹੀ ਗੱਲ ਚੜੀ ਪਈ ਐ ਵੀ ਪੈਸੇ ਉਹਨੇ ਕੱਢ ਲਏ, ਉਹ ਕਿਸੇ ਨੂੰ ਪੈਸੇ ਦੇ ਦੂਗੇ, ਭੁੱਲ ਗਏ ਹੋਵਾਂਗੇ।
ਬਸ ਰਹਿਣ ਦੇ ਵੀਰੇ, ਰਹਿਣ ਦੇ, ਮੈਂ ਨਾ ਆਪ ਸੁਣਿਆ ਆਪਦੇ ਕੰਨਾਂ ਨਾਲ। ਹੁਣ ਤੂੰ ਬਹੁਤੇ ਪੋਚੇ ਜੇ ਨਾ ਲਾ, ਤੂੰ ਨਾ ਮੇਥੋਂ ਕੋਈ ਗੱਲ ਲੁਕੋ।
ਉਹ ਚੱਲ ਭੈਣੇ, ਜੇ ਉਹਨੇ ਪੈਸੇ ਕੱਢ ਵੀ ਲਏ, ਆਪਾਂ ਕਿਉਂ ਕਿਸੇ ਦੀ ਧੀ ਭੈਣ ਦੀ ਗੱਲ ਬਣਾਈਏ?
ਅੱਛਾ, ਧੀ ਭੈਣ ਪੈਸੇ ਕੱਢ ਲੇ, ਕੋਈ ਗੱਲ ਨਹੀਂ, ਪਰ ਧੀ ਭੈਣ ਦੀ ਗੱਲ ਨਾ ਕਹੋ। ਹੈਂ, ਗੱਲ ਸੁਣ ਵੀਰੇ ਮੇਰੀ, ਬੰਦਾ ਗਰੀਬ ਹੋਣਾ ਮਾੜਾ ਨਹੀਂ, ਨੀਤ ਦਾ ਮਾੜਾ ਹੋਣਾ ਮਾੜੀ ਗੱਲ ਹੈ।
ਉਹ ਇਹ ਵੀ ਭੈਣੇ ਕੋਈ ਕਰਮਾਂ ਦਾ ਲੇਖਾ ਜੋਖਾ ਹੈਗਾ, ਜਿਹੜੇ ਇਹੋ ਜਿਹੇ ਮਾੜੇ ਰਿਸ਼ਤੇਦਾਰ ਟੱਕਰ ਗਏ।
ਹੋ ਵੀਰੇ, ਆਹ ਕਰਮ ਵੀ ਨਾ ਤੁਸੀਂ ਆਪਦੇ ਆਪ ਮਾੜੇ ਕੀਤੇ ਨੇ ਆਪਦੇ, ਉਹ ਵੀ ਭਾਬੀ ਦੇ ਪਿੱਛੇ ਲੱਗ ਕੇ। ਜਦੋਂ ਮੈਂ ਕਿਹਾ ਸੀ ਰਿਸ਼ਤੇ ਨੂੰ, ਜੇ ਮੇਰੀ ਗੱਲ ਮੰਨ ਲੈਂਦੇ ਨਾ ਤਾਂ ਅੱਜ ਇਹ ਦਿਨ ਹੀ ਨਹੀਂ ਆਣਾ ਸੀ।
ਉਹ ਭੈਣੇ, ਹੁਣ ਮੈਂ ਸੋਚਿਆ ਵੀ ਵਰਤਣਾ ਤਾਂ ਆਪਾਂ ਕੁੜੀ ਨਾਲ ਹੈ, ਜੱਸ ਦੀ ਮਾਂ ਨੂੰ ਕੁੜੀ ਪਸੰਦ ਹੈ, ਆਪਾਂ ਰਿਸ਼ਤਾ ਲੈ ਲਿਆ। ਹੁਣ ਆਪਾਂ ਨੂੰ ਕੀ ਪਤਾ ਸੀ ਵੀ ਇਹੋ ਜਿਹੇ ਨਿਕਲਣਗੇ ਇਹ।
ਉਹ ਵੀਰੇ, ਉਹ ਤਾਂ ਜਿਹੇ ਜੇ ਹੈਗੇ ਨੇ ਹੈਗੇ ਨੇ, ਮੈਨੂੰ ਤਾਂ ਨਾ ਬਹੂ ਦੇ ਵੀ ਨਹੀਂ ਬਸਣ ਵਾਲੇ ਲੱਛਣ ਦੀਂਦੇ ਹੈਗੇ ਨਾ। ਚੱਲ ਕੋਈ ਗੱਲ ਨਹੀਂ, ਜੇ ਧੀ ਭੈਣ ਤੋਂ ਕੋਈ ਗਲਤੀ ਹੋ ਜੇ, ਮਾਂ ਪਿਓ ਦਾ ਫਰਜ਼ ਨਹੀਂ ਬਣਦਾ ਹੈਗਾ ਵੀ ਸਮਝਾ ਕੇ ਤੋਰਨ ਦਾ? ਹੈ
ਉਹ ਮੈਂ ਤਾਂ ਭੈਣੇ ਰੱਬ ਦੇ ਸਹਾਰੇ ਛੱਡਿਆ ਸਾਰਾ ਕੁਝ। ਮੈਂ ਤਾਂ ਜੱਸ ਦੀ ਮਾਂ ਨੂੰ ਕਹਿਤਾ ਵੀ ਆਪਾਂ ਨਹੀਂ ਲੈਣ ਜਾਣਾ ਜਸ਼ਨ ਨੂੰ।
ਅੱਛਾ, ਇਹ ਤਾਂ ਵੀਰੇ ਤੂੰ ਜਮਾ ਸਹੀ ਗੱਲ ਕਹੀ। ਤੈਨੂੰ ਯਾਦ ਹੈ ਜਦੋਂ ਇੱਕ ਵਾਰ ਮੈਂ ਰੁੱਸ ਕੇ ਆ ਗਈ ਸੀ ਇੱਥੇ, ਕੱਲੀਓ ਬੱਸ ਚੜ੍ਹ ਕੇ ਆ ਗਈ ਸੀ, ਬੀਬੀ ਨੇ ਮੈਨੂੰ ਕਿੰਨਾ ਸਮਝਾਇਆ ਸੀ ਤੇ ਸਮਝਾ ਬੁਝਾ ਕੇ ਮੈਨੂੰ ਵਾਪਸ ਲੈ ਕੇ ਗਈ ਸੀ ਉਸੇ ਪੈਰੀ, ਕਹਿੰਦੀ ਜਾ ਆਪਦੇ ਸਹੁਰੇ ਘਰੇ, ਮਾਂ ਪਿਓ ਦੇ ਬਹੁਤ ਸਾਰੇ ਹੁੰਦਾ ਹੈ।
ਓਏ ਉਹ ਤਾਂ ਭੈਣੇ ਤੇਰੀ ਗੱਲ ਠੀਕ ਹੈ, ਹੁਣ ਆਪਾਂ ਨੂੰ ਕੀ ਪਤਾ ਹੈ ਵੀ ਇਹਨਾਂ ਦੇ ਦਿਮਾਗ 'ਚ ਕੀ ਕੁਝ ਚੱਲੀ ਜਾਂਦਾ।
ਚੱਲ ਵੀਰੇ, ਹੁਣ ਜਿਹੜਾ ਕੁਝ ਹੋਣਾ ਉਹ ਤਾਂ ਹੋ ਕੇ ਹੀ ਰਹੂਗਾ, ਹੈ ਨਾ?
ਆਪਾਂ ਕਰ ਵੀ ਕੀ ਸਕਦੇ ਹਾਂ ਹੁਣ?
ਕਰ ਤਾਂ ਬਹੁਤ ਕੁਝ ਸਕਦੇ ਸੀ ਜੇ ਕਰਨ ਵਾਲੇ ਹੁੰਦੇ ਤਾਂ। ਚਲੋ ਭੁਗਤੋ ਹੁਣ, ਮੈਨੂੰ ਤਾਂ ਕੀ ਲੈਣਾ, ਮੈਂ ਵੀ ਪੀਂਦੀ ਆ ਚਾਹ ਦੀ ਘੁੱਟ।
ਆਹ ਬਣੀ ਪਈ ਆ ਭੈਣੇ, ਪੀ ਲੈ ਅੰਦਰ। ਕੀ ਦੱਸਾਂ ਮੈਂ ਹੁਣ ਇਹਨੂੰ ਵੀ ਕਿੱਥੇ ਜਾ ਕੇ ਰੁਕੂ ਗੱਲ ਇਹ।
ਮੈਂ ਪੁੱਛਦੀ ਆ ਜਸ਼ਨ ਨੂੰ ਕੀ ਹੋਇਆ ਇਹਨੂੰ ਇੰਨਾ ਗੁੱਸਾ, ਮੁੰਡੇ ਨੂੰ ਤਾਂ ਇੰਨਾ ਗੁੱਸਾ ਕਦੇ ਆਇਆ ਹੀ ਨਹੀਂ ਸੀ। ਮੈਂ ਜਸ਼ਨ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਕੀ ਗੱਲ ਹੋਈ ਹੈ।
ਇਹ ਕਿਹਦਾ ਵੱਜੀ ਜਾਂਦਾ ਦੇਖਾਂ। ਹੈਲੋ।
ਹੈਲੋ,
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਕਿਵੇਂ ਸਾਡੀ ਗਰੀਬਾਂ ਦੀ ਯਾਦ ਆ ਗਈ?
ਸਾਨੂੰ ਤਾਂ ਫੇਰ ਵੀ ਭੈਣ ਜੀ ਯਾਦ ਆ ਗਈ, ਮੈਨੂੰ ਲੱਗਦਾ ਤੁਸੀਂ ਜਮੀ ਭੁੱਲ ਗਏ ਵੀ ਕੁੜੀ ਕਿਤੇ ਵਿਆਹੀ ਹੈਗੀ।
ਭੈਣ ਜੀ ਇੱਕ ਗੱਲ ਕਹਾਂ, ਗੁੱਸਾ ਤਾਂ ਕਰਿਓ ਨਾ। ਸਾਰਾ ਦਿਨ ਮੇਰੀ ਧੀ ਮੰਜੇ ਤੇ ਪਈ ਕਲਪਦੀ ਰਹਿੰਦੀ ਆ, ਰੋਂਦੀ ਰਹਿੰਦੀ ਆ। ਨਾ ਜੇ ਮੇਰੀ ਧੀ ਤੋਂ ਕੋਈ ਗਲਤੀ ਹੋ ਗਈ ਸੀ ਤਾਂ ਤੂੰ ਉਹਦੀ ਮਾਂ ਏ, ਉਹਨੂੰ ਸਮਝਾ ਦਿੰਦੀ। ਐ ਆਪਣੇ ਭੈਣ ਭਾਈਆਂ ਦੀ ਬੇਇੱਜ਼ਤੀ ਹੁੰਦੀ ਮੂੰਹ ਤੇ ਕੌਣ ਜਰਦਾ ਹੈ? ਤੁਸੀਂ ਇਹ ਚੰਗੀ ਗੱਲ ਨਹੀਂ ਕੀਤੀ, ਸਮਝਾ ਬੁਝਾ ਵੀ ਸਕਦੇ ਸੀ।
ਮੈਨੂੰ ਤਾਂ ਨਹੀਂ ਲੱਗਦਾ ਭੈਣ ਜੀ ਤੁਹਾਡੀ ਕੁੜੀ ਰੋਂਦੀ ਹੋਣੀ ਹੈਗੀ, ਜਿਹੜੇ ਹਿਸਾਬ ਨਾਲ ਜੱਸ ਨਾਲ ਉਹ ਲੜੀ ਹੈ ਬਾਜ਼ਾਰ 'ਚ, ਉਹਨੇ ਤਾਂ ਐ ਨਹੀਂ ਦੇਖਿਆ ਆਲਾ ਦੁਆਲਾ ਵੀ ਇੱਥੇ ਕੋਈ ਸੁਣਦਾ ਹੋਊਗਾ ਜਾਂ ਕੀ ਕਹਿੰਦਾ ਹੋਊ ਕੋਈ।
ਹੈਂ, ਨਾ ਜੱਸ ਨਾਲ ਕਦੋਂ ਲੜ ਪਈ?
ਆ ਹੁਣੀ ਥੋੜਾ ਚਿਰ ਪਹਿਲਾਂ ਹੀ ਬਾਜ਼ਾਰ 'ਚ ਮਿਲੀ ਹੈਗੀ।
ਕੋਈ ਨਹੀਂ, ਆ ਲੈਣ ਦੇ ਉਹਨੂੰ, ਮੈਂ ਪੁੱਛਦੀ ਆ।
ਜੇ ਕੁੜੀ ਗੁੱਸੇ ਗਿੱਲੇ ਹੋ ਕੇ ਆ ਵੀ ਗਈ ਭੈਣ ਜੀ, ਤੁਹਾਡਾ ਵੀ ਹੱਕ ਬਣਦਾ ਸਮਝਾ ਬਰਿਆ ਕੇ ਤੁਸੀਂ ਕੁੜੀ ਨੂੰ ਆਪਦੇ ਘਰੇ ਭੇਜੋ।
ਕੋਈ ਨਹੀਂ, ਤੁਸੀਂ ਜੱਸ ਨੂੰ ਭੇਜ ਦਿਓ, ਮੈਂ ਵੀ ਦੇਖਦੀ ਆ ਵੀ ਕਿਵੇਂ ਨਹੀਂ ਜਾਂਦੀ ਇਹ।
ਦੇਖੋ ਭੈਣ ਜੀ, ਜੱਸ ਹੁਣ ਬਹੁਤ ਗੁੱਸੇ 'ਚ ਹੈ, ਮੈਨੂੰ ਨਹੀਂ ਲੱਗਦਾ ਉਹ ਲੈਣ ਆਊਗਾ। ਤੁਸੀਂ ਸਮਝਾ ਬੁਝਾ ਕੇ ਭੇਜ ਦਿਓ, ਨਹੀਂ ਫਿਰ ਤੁਹਾਡੀ ਮਰਜ਼ੀ ਹੈ।
ਜਸ਼ਨ, ਤੁਸੀਂ ਦੋਨੇ ਬਾਜ਼ਾਰ ਗਏ ਸੀ ਤੇ ਲੜ ਕੇ ਆਏ ਆ ਉੱਥੇ?
ਹਾਂਜੀ।
ਕੀ ਲੋੜ ਪਈ ਸੀ? ਕਿੰਨੀ ਵਾਰ ਤੈਨੂੰ ਸਮਝਾਇਆ, ਸਮਝਦੀ ਕਿਉਂ ਨਹੀਂ ਤੂੰ?
ਮੰਮੀ, ਕੀ ਸਮਝਾਂ, ਐਵੇਂ ਜਲੂਸ ਕੱਢ ਕੇ ਰੱਖਿਆ ਹੋਇਆ ਇਹਨਾਂ ਨੇ।
ਉਹ ਮਾਂ, ਇਹ ਤਾਂ ਉੱਥੇ ਐਂ ਲੜੇ ਜਿਵੇਂ ਕਹਿੰਦੇ ਨੇ ਬਾਹਲੀ ਜ਼ਿਆਦਾ ਪੁਰਾਣੀ ਦੁਸ਼ਮਣ ਹੁੰਦੀ ਆ। ਕੀ ਚਿੰਗ ਝਗੜਾ ਪਾਇਆ ਦੋਹਾਂ ਨੇ ਇਹਨਾਂ ਨੇ।
ਮੇਰੀ ਗੱਲ ਸੁਣ ਲੈ ਜਸ਼ਨ, ਇੱਧਰ ਨੂੰ ਮੂੰਹ ਕਰ। ਤੈਨੂੰ ਮੈਂ ਕਿਹਾ ਸੀ ਵੇ ਸੱਸ ਸਹੁਰੇ ਨਾਲ ਜਿਵੇਂ ਮਰਜ਼ੀ ਰਹੀਂ, ਪਰ ਜੱਸ ਨੂੰ ਆਪਣੇ ਹੱਥਾਂ 'ਚ ਰੱਖੀ। ਪਰ ਤੈਨੂੰ
ਮੰਮੀ, ਹਾਲੇ ਸੱਸ ਸਹੁਰਾ ਤਾਂ ਮੇਰੀ ਸੁਣਦੇ ਵੀ ਨੇ, ਪਰ ਜੱਸ ਉਹਦਾ ਜਮੀ ਨਹੀਂ ਸੁਣਦਾ ਮੇਰੀ। ਇਸੇ ਗੱਲੋਂ ਤਾਂ ਮੈਨੂੰ ਖਿੱਚ ਚੜਦੀ ਐ।
ਬੰਨ ਕੇ ਪਾਣੀ ਪਿਆਉਣਾ ਪੈਂਦਾ, ਸੁਣਾਉਣਾ ਪੈਂਦਾ, ਆਪਣੀਆਂ ਗੱਲਾਂ 'ਚ ਲੈਣਾ ਪੈਂਦਾ, ਤੇ ਤੂੰ ਤੂੰ ਅੜਵਾਈ ਕਰਦੀ ਹੋਣੀ ਆਪਣੀ।
ਉਹ ਬਹੁਤ ਜਲੂਸ ਕੱਢੇ ਉੱਥੇ ਇਹਨਾਂ ਨੇ ਮਾਂ, ਅੜਵਾਈ ਕਿਆ ਬੜੀ ਕਿਆ। ਮੈਂ ਤਾਂ ਬਥੇਰਾ ਰੋਕਿਆ ਇਹਨੂੰ ਵੀ ਭੈਣੇ ਨਾ ਬੋਲ, ਲੋਕ ਆ- ਆ ਤਮਾਸ਼ਾ ਦੇਖੀ ਜਾਂਦੇ ਨੇ।
ਤੂੰ ਕਿਉਂ ਲੈ ਕੇ ਗਿਆ ਸੀ ਫਿਰ?
ਉਹ ਚੱਲ ਮੰਮੀ ਚੁੱਪ ਕਰ ਜਾ, ਮੇਰਾ ਪਹਿਲਾਂ ਹੀ ਮੂਡ ਖਰਾਬ ਹੈ, ਇੱਥੇ ਆਉਣ ਸਾਰ ਤੁਸੀਂ ਲੱਗ ਜਾਂਦੇ ਹੋ।
ਲੈ ਦੇਖ ਲੈ, ਗੱਲ ਹੀ ਨਹੀਂ ਸੁਣਦੀ। ਤੂੰ ਵਿਹਲੜ ਇਹਨੂੰ ਲੈ ਕੇ ਤੁਰ ਪਿਆ ਕਰ ਆਪਣੇ ਪੰਜ ਸੱਤ ਸੌ ਦੇ ਲਾਲਚ ਨੂੰ।
ਉਹ ਮੈਨੂੰ ਥੋੜੀ ਪਤਾ ਸੀ ਵੀ ਆਹ ਕੁਛ ਕਰਨਗੇ ਉੱਥੇ, ਮੈਂ ਤਾਂ ਅਸੀਂ ਸੁਲਾ ਸਲਾਈ ਹੋ ਜੂਗੀ, ਚੱਲ ਘਰ ਬਸਦਾ ਹੋ ਜੂਗਾ।
ਜਦ ਬੋਲਣ ਲੱਗੇ ਸੀ ਲੈ ਆਂਦਾ ਇਹਨੂੰ ਇੱਧਰ ਨੂੰ।
ਉਹ ਬਥੇਰਾ ਕਿਹਾ, ਬਥੇਰਾ ਕਿਹਾ ਮੈਂ, ਇਹਨਾਂ ਨੇ ਕੀ ਅੱਗਾ ਪਿੱਛਾ ਦੇਖਿਆ, ਸਾਰੇ ਬਾਜ਼ਾਰ 'ਚ ਜਲੂਸ ਕਢਾ ਕੇ ਰੱਖਤਾ।
ਅਕਲੇ ਹੈ ਨਹੀਂਗੀ ਨਾ ਤੈਨੂੰ ਨਾ ਉਹਨੂੰ। ਮੈਂ ਤਾਂ ਸਮਝਾ ਸਮਝਾ ਥੱਕ ਗਈ ਵੀ ਬੰਦੇ ਨੂੰ ਆਪਣੇ ਹੱਥਾਂ 'ਚ ਰੱਖੀਦਾ ਹੁੰਦਾ, ਹੱਥਾਂ 'ਚ ਰੱਖੀਦਾ ਹੁੰਦਾ, ਪਰ ਇਹ ਇਹ ਬੰਦੇ ਨਾਲ ਹੀ ਬੈਰ ਪਾਉਣ ਤੇ ਹੋਈ ਪਈ ਆ।
ਕੋਈ ਗੱਲ ਹੋਵੇ ਮਾਂ, ਮੈਨੂੰ ਵਿੱਚ ਘੜੀਸ ਲਿਆ ਕਰ ਤੂੰ। ਮੈਂ ਥੋੜੀ ਕਿਹਾ ਸੀਗਾ ਵੀ ਉੱਥੋਂ ਭੱਜ ਕੇ ਆ ਜਾ।
ਕੁੜੇ ਜਸ਼ਨ।
ਹੋਏ, ਮੇਰਾ ਤਾਂ ਫੇਸ ਹੀ ਕਿੰਨਾ ਡਲ ਹੋਇਆ ਪਿਆ।
ਅੱਛਾ, ਜਿਹੜੇ ਕੰਮ ਕਰਨ ਵਾਲੇ ਉਹ ਨਾ ਕਰੀ, ਸਾਰਾ ਦਿਨ ਸ਼ੀਸ਼ੇ ਮੂਹਰੇ ਖੜੀ ਰਿਹਾ ਕਰ।
ਮੈਂ ਹੀ ਕਰਦੀ ਆ ਸਾਰੇ ਘਰ ਦੇ ਕੰਮ, ਤੁਹਾਨੂੰ ਦੱਸ ਦੇਵਾਂ ਮੈਂ ਚੰਗੀ ਤਰ੍ਹਾਂ। ਉਹ ਤੁਹਾਡੀ ਕੁੜੀ ਤਾਂ ਆਰਾਮ ਨਾਲ ਮੰਜੇ ਤੇ ਬੈਠ ਰਹਿੰਦੀ ਆ ਚੜ ਕੇ।
ਆਹ ਕਰਦੀ ਆ ਤੂੰ। ਅੱਛਾ,
ਹੋਰ ਕੀ ਮੰਮੀ, ਆ ਦੇਖੀ ਮੇਰਾ ਫੇਸ ਦੇਖ ਕਿੰਨਾ ਡਲ ਹੋ ਰਿਹਾ, ਦੇਖੀ।
ਕੁਛ ਨਹੀਂ ਹੋਇਆ ਤੇਰੇ ਮੂੰਹ ਨੂੰ, ਬੜਾ ਸੋਹਣਾ ਆ। ਸਾਬਣ ਨਾਲ ਮੂੰਹ ਧੋ ਲੈ, ਠੀਕ ਹੋ ਜਾਣਾ।
ਸਾਬਣ ਨਾਲ ਕੌਣ ਧੋਂਦਾ ਸਾਬਣ ਨਾਲ ਮੂੰਹ?
ਮੈਂ ਧੋਨੀ ਆ।
ਫਿਰ ਆਪਦੀ ਸਕਿਨ ਵੀ ਦੇਖ ਲੈ ਕਿਹੋ ਜਿਹੀ ਹੋ ਰਹੀ ਹੈ। ਮੈਂ ਕਹਿੰਦੀ ਸੀਗੀ ਮੈਂ ਪਾਰਲਰ ਜਾਇਆ ਮਾ, ਨਾਲੇ ਮਾੜਾ ਜਿਹਾ ਫੇਸ਼ੀਅਲ ਕਰਾ ਕੇ ਨਾ ਆ ਮੂੰਹ ਠੀਕ ਹੋ ਜਾਊਗਾ ਫਿਰ, ਨਹੀਂ ਤਾਂ ਦੇਖ ਲੈ ਫੋਟੋ ਨਹੀਂ ਸੋਹਣੀ ਹੋਣੀ ਮੇਰੀ।
ਕਿਤੇ ਨਹੀਂ ਜਾਣਾ ਪਾਰਲਰ ਪੁੱਲਰ, ਤੈਨੂੰ ਮੈਂ ਦੱਸ ਦਿੱਤਾ। ਫੇਸ਼ੀਅਲ ਦੇ ਹਜ਼ਾਰ ਰੁਪਏ ਤੋਂ ਘੱਟ ਨਹੀਂ ਲੈਂਦੇ, ਹਜ਼ਾਰ ਰੁਪਈਆ ਤੂੰ ਖੂਹ 'ਚ ਪਾ ਦੂੰਗੀ।
ਹਾਂ, ਹਜ਼ਾਰ ਰੁਪਏ ਤੋਂ ਖੂਹ ਚ ਪਾ ਦੂੰਗੀ। ਆ ਜਿਹੜੇ ਚੀਜ਼ਾਂ ਘਰ ਦੀਆਂ ਆਉਂਦੀਆਂ ਨੇ, ਇਹ ਤਾਂ ਬਿਨਾਂ ਪੈਸੇ ਤੋਂ ਆਉਂਦੀਆਂ ਨੇ।
ਨਹੀਂ ਜਾਣਾ।
ਮੰਮੀ ਜਾ ਲੈਣ ਦੇ, ਦੇਖੀ ਮੇਰੀ ਫੋਟੋ ਸੋਹਣੀ ਆ ਜਾਊਗੀ ਵਿਆਹ 'ਚ। ਐਂ ਕਾਹਤੋਂ ਕਰਦੀ ਹੁੰਨੀ ਐ?
ਚੱਲ ਜਾਏ, ਕੰਮ ਕਰ ਲੈ ਪਹਿਲਾਂ ਜਿਹੜੇ ਕਰਨ ਵਾਲੇ ਆ।
ਬਾ ਮੈਂ ਕੰਮ ਨਿਬੇੜ ਕੇ ਫਿਰ ਜਾਇਆ ਮਾਂ।
ਜਾਏ।
ਇੱਕ ਤਾਂ ਨਾ ਇਹਨਾਂ ਤੋਂ ਪੁੱਛ ਪੁੱਛ ਕੇ ਕਰੋ ਜਿਹੜਾ ਕੰਮ ਕਰੋ, ਵੀ ਹਾਂ ਕੀ ਗੱਲ ਵੀ ਮੇਰੀ ਇਸ ਘਰ 'ਚ ਕੋਈ ਇੱਜ਼ਤ ਹੀ ਨਹੀਂ।
ਦੇਖ ਭੈਣੇ, ਮੈਂ ਤੈਨੂੰ ਇਹੀ ਗੱਲ ਕਹਿਣਾ ਵੀ ਹਜੇ ਵੀ ਕੁਝ ਨਹੀਂ ਵਿਗੜਿਆ ਹੈਗਾ, ਤੂੰ ਬਾਈ ਨਾਲ ਫੋਨ ਤੇ ਗੱਲ ਕਰ ਲੈ ਤੇ ਆਪਦਾ ਘਰ ਵਸਾ ਲਾ।
ਨਾ ਤੂੰ ਕੀ ਕਹਿਣਾ, ਮੈਂ ਆਪਦੀ ਬੇਇੱਜ਼ਤੀ ਕਰਾ ਲਾਂ?
ਬੇਇੱਜ਼ਤੀ ਨਹੀਂ ਕਹਿੰਦਾ ਭੈਣੇ, ਦੇਖ ਲੈ ਬਾਈ ਕਿੰਨਾ ਨਾਰਾਜ਼ ਸੀਗਾ।
ਨਾਰਾਜ਼ ਤਾਂ ਮੈਂ ਵੀ ਆ, ਮੈਨੂੰ ਤਾਂ ਕੋਈ ਨਹੀਂ ਕਹਿੰਦਾ।
ਤੈਨੂੰ ਵੀ ਕਹਿਣੇ ਆ ਭੈਣੇ, ਗੱਲ ਤਾਂ ਐ ਵੀ ਆਪਣੀ ਫਾਇਦਾ, ਜਿੱਥੇ ਜਾਏਂਗੀ ਤੇਰਾ ਘਰ ਬਸੂਗਾ। ਹੁਣ ਇੱਥੇ ਕਿੰਨੇ ਚਿਰ ਬੈਠੀ ਰਹੇਂਗੀ?
ਕੋਈ ਨਾ ਵਗ ਜੂੰਗੀ, ਐਵੇਂ ਹੀ ਮੈਨੂੰ ਬੋਲੀ ਜਾਂਦਾ ਰਹਿੰਦਾ। ਮੈਨੂੰ ਉਹਨਾਂ ਨੇ ਪੁੱਛਿਆ ਅੱਜ ਬਾਜ਼ਾਰ 'ਚ ਦੇਖ ਲੈ ਕੀ ਜਲੂਸ ਕੱਢਿਆ।
ਤਾਂ ਹੀ ਕਹਿਣਾ, ਤੁਸੀਂ ਵੀ ਤਾਂ ਉਸ ਦਿਨ ਕਹਿੰਦੀ ਸੀ ਨਾ ਮੈਨੂੰ ਵੀ ਬਾਈ ਨਾਲ ਮੈਂ ਫੋਨ ਤੇ ਗੱਲ ਕਰੂੰਗੀ। ਹੁਣ ਜੇ ਉਹਨਾਂ ਨੇ ਨਹੀਂ ਕਰਿਆ ਫੋਨ, ਘੱਟੋ ਘੱਟ ਤੁਸੀਂ ਤਾਂ ਕਰ ਸਕਦੇ ਹੋ ਨਾ। ਇੱਕ ਜਣੇ ਤਾਂ ਪਹਿਲ ਕਰਨੀ ਪਊਗੀ। ਨਾਲੇ
ਕੋਈ ਨਾ ਬਾਬੇ, ਮੈਂ ਕਰ ਲੂੰਗੀ ਆਪੇ ਗੱਲ।
ਨਾਲੇ ਭੈਣ ਤੂੰ ਦੇਖ ਲੈ, ਬਾਈ ਨਾ ਉਦੋਂ ਜਦੋਂ ਪਹਿਲਾਂ ਕਿਵੇਂ ਮਿਲਦਾ ਹੁੰਦਾ ਸੀਗਾ, ਹੱਸ ਖੇਡ ਕੇ ਮਿਲਦਾ ਸੀਗਾ, ਹੁਣ ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ ਹੈਗਾ।
ਭੈਣੇ ਆਇਆ ਪਾਰਲਰ ਚੱਲੀਏ।
ਕਿਉਂ, ਕੀ ਕਰਨਾ ਪਾਰਲਰ ਜਾ ਕੇ?
ਮੇਰਾ ਮੂੰਹ ਤਾਂ ਦੇਖ ਲੈ ਕਿੰਨਾ ਗੰਦਾ ਹੋਇਆ ਪਿਆ ਹੈਗਾ, ਮੈਂ ਫੇਸ਼ੀਅਲ ਕਰਾਉਣਾ ਜਾ ਕੇ।
ਅੱਛਾ, ਤੇ ਫੇਸ਼ੀਅਲ ਕਰਾਉਣਾ ਹੈ। ਹੁਣ ਪੈਸੇ ਕਿੱਥੋਂ ਆ ਗਏ? ਉਦੋਂ ਤਾਂ ਮੈਂ ਇੱਕ ਨੇਲ ਪੇਂਟ ਵੀ ਵੱਧ ਲੈ ਲਈ, ਇੰਨਾ ਕੁਛ ਕਰਿਆ ਮੰਮੀ ਨੇ ਮੇਰੇ ਨਾਲ।
ਮੰਮੀ ਦੀਆਂ ਮੰਮੀ ਜਾਣੇ, ਮੈਂ ਤਾਂ ਕਰਾਉਣਾ ਹੈਗਾ, ਮੇਰੇ ਨਾਲ ਤਾਂ ਚੱਲ ਪੈ।
ਨਾ ਤੈਂ ਫੇਸ਼ੀਅਲ ਕਰਾ ਕੇ ਕੀ ਕਰਾਉਣਾ ਹੈ? ਬਾਈ ਨਹੀਂ ਤਾਂ ਨਹੀਂ ਤੇਰੇ ਵਿਆਹ ਦੀ ਹਜੇ, ਤੂੰ ਖਾਮ ਖਾਮੀ ਤੁਰੀ ਫਿਰਦੀ ਐ।
ਤੈਨੂੰ ਕਿਸੇ ਨੇ ਬੁਲਾਇਆ ਹੈਗਾ? ਵਿੱਚ ਵਿਚਾਲੇ ਟੰਗਾ ਫਸਾਉਣ ਲੱਗ ਜਾਂਦਾ ਹੁੰਨਾ ਤੂੰ।
ਉਹ ਮੈਂ ਤਾਂ ਇਹ ਗੱਲ ਕਹਿਣਾ ਵੀ ਹਜੇ ਇੱਕ ਇਹਦਾ ਹੋ ਤਾਂ ਹੋ ਜੇ, ਘਰੇ ਤਾਂ ਵਿਚਾਰੀ ਇਹ ਬੈਠੀ ਐ, ਤੈਨੂੰ ਬਿਊਟੀ ਪਤਾ ਨਹੀਂ ਸੁਝੀ ਜਾਂਦੀ ਐ।
ਤੈਨੂੰ ਆਪਣੇ ਦੋਸਤਾਂ ਦੀ ਲੱਗੀ ਰਹਿੰਦੀ ਹੈਗੀ, ਚੱਕਿਆ ਮੋਟਰਸਾਈਕਲ ਬਾਹਰ ਨੂੰ, ਚੱਕਿਆ ਮੋਟਰਸਾਈਕਲ ਬਾਹਰ ਨੂੰ।
ਨਾ ਤੂੰ ਮੇਰੀ ਗੱਲ ਸੁਣ, ਤੇਰੇ ਕੋਲੇ ਇੰਨੇ ਪੈਸੇ ਕਿੱਥੋਂ ਆ ਗਏ?
ਚੱਲ ਬਹਿ ਜਾ ਬਹਿ ਜਾ ਕਿੱਡੀ।
ਕਿੱਥੋਂ ਜੋੜ ਲਏ ਤੇ ਪੈਸੇ ਇੰਨੇ?
ਉਹ ਨਾ ਪਏ ਸੀ ਮੇਰੇ ਕੋਲ ਪਹਿਲਾਂ ਦੇ, ਥੋੜੇ ਥੋੜੇ ਜਮ੍ਹਾਂ ਕਰਕੇ ਰੱਖੀ ਜਾਂਦੀ ਸੀ ਮੈਂ ਫਿਰ। ਭੈਣੇ ਤੂੰ ਤਾਂ ਉਹੀ ਦੇਖੀ ਜਸੂਸੀਆਂ ਜਿਹੀਆਂ ਕਰਨ ਲੱਗ ਗਈ। ਆ ਜਾ ਹੁਣ ਚੱਲਦੇ ਆ। ਹੈਂ
ਕੋਈ ਨਾ, ਨਾਲੇ ਬਾਬੇ ਮੈਨੂੰ ਨਾ ਮੁੜ ਕੇ ਕਹਿ ਦੀ, ਜੇ ਆਪ ਲੈਣ ਆਉਣਗੇ ਤਾਂ ਮੈਂ ਚਲੀ ਜਾਊਂਗੀ, ਮੈਂ ਨਹੀਂ ਐ ਜਾਂਦੀ ਬੇਇੱਜ਼ਤੀ ਕਰਾ ਕੇ।
ਕੀ ਕਹਿੰਦਾ ਹੈਗਾ ਇਹ? ਤੈਨੂੰ ਜਾਣ ਨੂੰ ਕਹਿੰਦਾ ਹੈਗਾ? ਨਾ ਤੈਨੂੰ ਕੀ ਕਹਿੰਦੀ ਹੈਗੀ ਇਹ ਬੈਠੀ ਘਰੇ? ਹੈਂ
ਉਹ ਭਾਈ ਹੋਣ ਦੇ ਨਾਤੇ ਕਹਿਣਾ, ਮੈਨੂੰ ਕਿਹੜਾ ਵਿਚਾਰੀ ਇਹ ਚੁੱਭਦੀ ਐ, ਮੈਂ ਤਾਂ ਵੀ ਆਪਦਾ ਘਰ ਵਸਾਵੇ।
ਚੁੱਭਦੇ ਆ ਤੈਨੂੰ, ਅਸੀਂ ਦੋਨੇ ਹੀ ਚੁੱਭਦੇ ਆਂਗੇ ਤੇ।
ਤੂੰ ਤਾਂ ਜ਼ਰੂਰ ਚੁੱਭਦੀ ਐ।
ਹਾਂ
ਉਹ ਹੁਣ ਤੁਸੀਂ ਆਪਦਾ ਇੱਥੇ ਰਾਮਲੀਲਾ ਸ਼ੁਰੂ ਕਰ ਲਓ।
ਤੈਨੂੰ ਨਹੀਂ ਪਤਾ ਹੈਗਾ ਭੈਣੇ, ਇਹਨੂੰ ਐ ਹੈਗਾ ਵੀ ਜੇ ਤੂੰ ਜਾਵੇਂਗੀ ਤਾਂ ਮੈਨੂੰ ਚਾਰ ਪੈਸੇ ਮਿਲਿਆ ਕਰਨਗੇ, ਤਾਂ ਮੈਨੂੰ ਜੀਜਾ ਪੁੱਛੂਗਾ ਗਿੱਛੂਗਾ। ਹੁਣ ਇਹ ਵਿਚਾਰੇ ਦੀ ਕੋਈ ਬਾਂਹ ਨਹੀਂ ਚੱਲਦੀ ਹੈਗੀ, ਜੇਬ ਖਾਲੀ ਹੋਈ ਪਈ ਹੈ।
ਉਹ ਮੈਨੂੰ ਤਾਂ ਐਂ ਆ ਵੀ ਉਹ ਵੀ ਔਖੇ ਹੁੰਦੇ ਹੋਣਗੇ, ਉੱਥੇ ਵਗ ਜੂਗੀ।
ਔਖੇ ਉਹ ਨਹੀਂ, ਔਖਾ ਤੂੰ ਹੁੰਦਾ ਪਿਆ ਹੈਗਾ। ਸਿੱਧਾ ਸਿੱਧਾ ਕਿਹਾ ਕਰ ਨਾ, ਘੁਮਾ ਫਿਰਾ ਕੇ ਗੱਲ ਨਾ ਕਰਿਆ ਕਰ।
ਉਹ ਜਾ ਤੂੰ ਆਪਦਾ ਕੰਮ ਕਰ ਲੈ, ਕਾਹਨੂੰ ਐਵੇਂ ਨਾਲ ਕਲੇਸ਼ ਪਾਈ ਬੈਠੀ ਐ ਤੂੰ? ਕੰਮ
ਮੈਨੂੰ ਕੀ ਲੈਣਾ?
ਤੁਸੀਂ ਦੋਨੇ ਜਾਣੇ ਵਗ ਜਾਓ, ਮੇਰਾ ਸਿਰ ਨਾ ਖਰਾਬ ਕਰੋ, ਬਹੁਤ ਦੁਖਦਾ ਮੇਰਾ ਸਿਰ।
ਨਹੀਂ ਧੰਦਾ ਨਹੀਂ ਹੈਗਾ ਯਾਰ। ਮੈਂ ਤਾਂ ਵਗ ਜੂੰਗਾ, ਇਹਨੂੰ ਵੀ ਗਲੋਂ ਲਾਹ ਪੈਣੇ।
ਚੱਲ ਹਰਮਨ ਜਾ ਤੂੰ ਵੀ ਅੰਦਰ।
ਵਗ ਜਾ ਵਗ ਜਾ। ਦੇਖ ਦੀਦੀ, ਤੂੰ ਐਵੇਂ ਇਹਨਾਂ ਦੀ ਗੱਲਾਂ ਚ ਆ ਜੀ, ਇਹਦਾ ਕੁੱਤਾ ਹੈਗਾ, ਭਕਾਈ ਮਾਰ ਦੇਣਾ ਦਾ ਉਹੀ।
ਚੱਲ ਕੋਈ ਨਾ, ਤੂੰ ਵੀ ਨਾ ਇਹਦੇ ਨਾਲ ਬਾਹਲੀ ਬਹਿਸ ਕਰਿਆ ਕਰ।
ਮੈਂ ਬਹਿਸ ਕਿਵੇਂ ਨਾ ਕਰਾਂ? ਤੈਨੂੰ ਨਹੀਂ ਪਤਾ ਹੈਗਾ ਜੇ ਐਂ ਤੂੰ ਮੂੰਹ ਚੱਕ ਕੇ ਵਗ ਗਈ ਤੇਰੀ ਆਕੜ ਦਾ ਕੀ ਹੋਊਗਾ, ਹੈ ਆਪਣੀ ਇੱਜ਼ਤ ਦਾ ਕੀ ਹੋਊਗਾ? ਅਗਲਾ ਕਹੂਗਾ ਲੈ ਆਪੇ ਮੂੰਹ ਚੱਕ ਕੇ ਆ ਗਈ, ਆਪੇ ਫੋਨ ਕਰ ਲਿਆ।
ਉਹ ਇੰਨਾ ਕੁ ਤਾਂ ਮੈਨੂੰ ਵੀ ਪਤਾ, ਅਗਲਾ ਸਿੱਧੇ ਮੱਥੇ ਕਹੂਗਾ ਵੀ ਚਾਰ ਦਿਨ ਪੇਕਿਆਂ ਤੋਂ ਵੀ ਨਹੀਂ ਰੱਖੀ ਗਈ, ਇਹ ਤਾਂ ਉਹੀ ਨਿਆਣਿਆਂ ਵਾਲੀਆਂ ਗੱਲਾਂ ਕਰੀ ਜਾਂਦਾ।
ਇਹਨੂੰ ਤਾਂ ਰੋਟੀਆਂ ਖਵਾਉਣੀਆਂ ਔਖੀਆਂ ਹੋ ਰਹੇ ਨੇ, ਇਹਨੂੰ ਐਂ ਹੈਗਾ ਵੀ ਸਾਡੇ ਘਰ ਦਾ ਆਟਾ ਲੱਗਦਾ ਬਸ।
ਕੋਈ ਨਾ, ਇੰਨੇ ਕੁ ਪੈਸੇ ਤਾਂ ਮੈਂ ਦੇ ਹੀ ਦਿੱਤੇ ਇਹਨੂੰ, ਜਿੰਨਾ ਕਿ ਇਹਦਾ ਆਟਾ ਖਾਊਂਗੀ।
ਪੈਸੇ ਦੇਤੇ? ਕਿਹੜੇ ਪੈਸੇ ਦੇਤੇ ਤੂੰ ਦੀਦੀ ਇਹਨੂੰ?
ਉਹ ਹੁਣ ਲੈ ਕੇ ਤਾਂ ਜਾਂਦਾ ਰੋਜ਼ ਤੁਹਾਡੇ ਸਾਹਮਣੇ, ਕਦੇ ਸੌ ਲੈ ਗਿਆ, ਕਦੇ ਪੰਜ ਸੌ ਲੈ ਗਿਆ, ਕਦੇ ਦੋ ਹਜ਼ਾਰ ਲੈ ਗਿਆ।
ਹੁਣ ਫੇਰ ਲੈ ਗਿਆ ਹੈ?
ਚੱਲ ਹਰਮਨ ਤੂੰ ਦੱਸ ਕੀ ਕਰਾਉਣ ਜਾਣਾ?
ਉਹ ਸਿਰ ਚੜਾ ਰੱਖਿਆ ਇਹਨੂੰ ਤਾਂ ਤੂੰ ਦੀਦੀ, ਚਾਂਬਲਿਆ ਫਿਰਦਾ ਤਾਂ ਹੀ ਤਾਂ। ਕੋਈ ਨਹੀਂ ਮੰਮੀ ਨੂੰ ਦੱਸੂਗੀ ਇਹ ਲੱਛਣ। ਆਏ ਚੱਲੀਏ ਪਾਰਲਰ, ਜਾਣਾ ਨਹੀਂ?
ਚੱਲ ਐਵੇਂ ਪੈਸੇ ਪੱਟ ਕੇ ਆਉਣੇ ਆ, ਚਾਰ ਪੈਸੇ ਤਾਂ ਇੱਥੋਂ ਵੀ ਨਹੀਂ ਸਾਂਭੇ ਜਾਂਦੇ।
ਚੱਲ ਨਹੀਂ ਜਾਣਾ ਨਾ ਜਾ, ਮੈਨੂੰ ਕੀ ਆ, ਬੈਠੀ ਰਹਿ।
ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ ਸਾਰੇ ਟੱਬਰ ਦੀ, ਕੋਈ ਕਹਿੰਦਾ ਵਗ ਜਾ, ਕੋਈ ਕਹਿੰਦਾ ਰਹਿ ਇੱਥੇ। ਕੀ ਚਾਹੁੰਦੇ ਨੇ ਇਹ? ਦੇਖੋ ਜੱਸ, ਭਰੇ ਬਾਜ਼ਾਰ 'ਚ ਬੇਇੱਜ਼ਤੀ ਕਰਤੀ ਮੇਰੀ, ਇੱਕ ਵਾਰ ਵੀ ਨਹੀਂ ਸੋਚਿਆ ਵੀ ਕੀ ਰਿਸ਼ਤਾ ਸਾਡਾ। ਕੋਈ ਨਾ, ਮੈਂ ਦੱਸੂ ਕਿਵੇਂ ਬੇਇੱਜ਼ਤੀ ਕਰੀਦੀ ਆ।
ਅੱਛਾ, ਮੇਰੀ ਲਾਡਲੀ ਭਰਜਾਈ ਨੂੰ ਮੈਨੂੰ ਲੱਗਦਾ ਅੱਜ ਨੂੰ ਉਹਦੇ ਕੁਝ ਜ਼ਿਆਦਾ ਹੀ ਯਾਦ ਆਉਂਦੀ ਹੈ, ਹੈਨਾ?
ਕਿਉਂ ਮਜ਼ਾਕ ਕਰਦੇ ਹੋ ਭੈਣ ਜੀ?
ਮਜ਼ਾਕ ਹੋ ਵੀ ਮੈਂ? ਲੈ ਭਾਬੀ, ਕਿਹੋ ਜਿਹੀ ਗੱਲਾਂ ਕਰਦੀ ਐ? ਮੈਂ ਤਾਂ ਮਜ਼ਾਕ ਕਦੇ ਕੀਤਾ ਹੀ ਨਹੀਂ। ਮਜ਼ਾਕ ਤਾਂ ਤੂੰ ਬਣਾਇਆ, ਉਹ ਵੀ ਮੇਰੇ ਭਤੀਜੇ ਦੀ ਜ਼ਿੰਦਗੀ ਦਾ।
ਦੇਖ, ਜੇ ਬਾਰ-ਬਾਰ ਇਹੀ ਗੱਲਾਂ ਕਰਾਂਗੀ ਨਾ, ਮੈਂ ਨਹੀਂ ਤੇਰੇ ਨਾਲ ਕੋਈ ਗੱਲ ਕਰਨੀ।
ਲੈ, ਬਾਰ-ਬਾਰ ਨੂੰ ਮੈਂ ਇਹੋ ਜਿਹਾ ਕੀ ਕਹਿਤਾ? ਮੈਂ ਤਾਂ ਤੈਨੂੰ ਐ ਪੁੱਛਦੀ ਸੀ ਨਾ, ਫਿਰ ਕੀ ਕਹਿੰਦੀ ਭਾਬੀ ਤੇਰੀ ਕੁੜਮਣੀ ਹੈ? ਮੈਨੂੰ ਲੱਗਦਾ ਫੋਨ ਤੇ ਗੱਲ ਸੁਣੀ ਨਹੀਂ ਤੇਰੀ, ਹੈ ਨਾ?
ਸਹੀ ਕਹਿੰਦੇ ਨੇ ਲੋਕ, ਮਾੜੀਆਂ ਆਦਤਾਂ ਜਾਂਦੀਆਂ ਨਹੀਂ। ਤੂੰ ਪਹਿਲਾਂ ਵੀ ਕੰਧਾਂ ਨਾਲ ਲੱਗ ਲੱਗ ਕੇ ਗੱਲਾਂ ਸੁਣਦੀ ਸੀ ਤੇ ਅੱਜ ਵੀ ਸੁਣਦੀ ਐ।
ਨਾ ਮੈਂ ਕੀ ਕੰਧਾਂ ਨਾਲ ਲੱਗ-ਲੱਗ ਸੁਣਦੀ ਆ? ਆ ਦੂਸ਼ਣ ਲਾਉਣ ਦੀ ਆਦਤ ਨਾ ਤੇਰੀ ਐ ਤੇ ਇਹ ਸਾਰੀ ਜ਼ਿੰਦਗੀ ਰਹੂਗੀ। ਜੇ ਤੇਰੀ ਅੱਖਾਂ 'ਚ ਇੰਨੀ ਰੜਕਦੀ ਐ ਨਾ ਮੈਂ, ਤਾਂ ਮੈਂ ਏਦੂ ਮੁੜ ਕੇ ਇਸ ਘਰ 'ਚ ਆਉਣਾ ਹੀ ਨਹੀਂ ਹੈਗਾ।
ਨਾ ਜੇ ਸਰਦਾ ਤਾਂ ਸਾਰ ਲੈ, ਇੱਥੇ ਆ ਕੇ ਕਿਹੜਾ ਤੂੰ ਕੋਈ ਚੱਜ ਦੀ ਗੱਲ ਕਰਨੀ ਐ?
ਜੇ ਤੂੰ ਆਪ ਚੱਜਦੀ ਹੋਵੇਂ ਨਾ ਤਾਂ ਤੈਨੂੰ ਦੂਜੇ ਚੱਜ ਦੇ ਲੱਗਣ। ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਮੈਂ ਇਸ ਘਰ ਦੇ ਵਿੱਚ ਪੈਰ ਵੀ ਨਹੀਂ ਰੱਖਣਾ ਹੈਗਾ। ਚੱਲੀ ਆ ਮੈਂ।
ਹੂੰ, ਜੇ ਨਾ ਆਵੇਂਗੀ ਇੱਥੇ ਕਿਹੜਾ ਕੋਈ ਮੇਲ ਸੁਣਨਾ ਹੋ ਜਾਊਗਾ।
ਲੈ ਦੇਖ ਲੈ ਕਿਵੇਂ ਝਾੜ ਝਾੜ ਲਾਉਂਦੀ ਐ ਮੈਨੂੰ, ਮੇਰੀ ਕੋਈ ਇੱਜ਼ਤ ਹੀ ਨਹੀਂ ਹੈਗੀ। ਮੈਂ ਨਹੀਂ ਹੁਣ ਰਹਿੰਦੀ ਇੱਥੇ ਮਿੰਟ ਵੀ। ਮੈਂ ਦੋ ਟਕੇ ਦੀ ਜਨਾਨੀ ਤੋਂ ਕਰਾਈ ਜਾਵਾਂ ਆਪਦੀ ਬੇਇੱਜ਼ਤੀ। ਲੈ ਦੇਖ ਲੈ, ਉਹਨੂੰ ਸ਼ਰਮ ਹੀ ਨਹੀਂ ਆਉਂਦੀ ਕਿਵੇਂ ਸਿਰ ਤੇ ਚੜ ਚੜ ਬੋਲੀ ਜਾਂਦੀ ਹੈ।
ਹੈਂ? ਉਹ ਭਾਈ ਕੁੜੀਏ ਪ੍ਰੀਤ, ਆ ਤੂੰ ਬੈਗ ਚੱਕੀ ਕਿੱਧਰ ਜਾਨੀ ਐ?
ਮੈਂ ਨਹੀਂ ਜਾਂਦੀ ਹੈਗੀ ਵੀਰੇ, ਉਹ ਤੇਰੀ ਤੀਵੀਂ ਨੇ ਨਾ ਮੈਨੂੰ ਘਰੋਂ ਕੱਢਿਆ।
ਘਰੋਂ ਕੱਢਿਆ? ਉਹ ਤੁਸੀਂ ਨਾ ਬੁੜੀਆਂ ਹੋ ਗਈਆਂ, ਪਰ ਤੁਹਾਡਾ ਕਲੇਸ਼ ਨਾ ਗਿਆ ਕਦੇ। ਤੂੰ ਚੱਲ ਅੰਦਰ, ਮੈਂ ਪੁੱਛਦਾ ਉਹਨੂੰ।
ਨਾ ਕਲੇਸ਼ ਮੈਂ ਪਾਉਣੀ ਆ, ਮੇਰੀ ਵੀਰੇ ਕੋਈ ਇੱਜ਼ਤ ਹੀ ਨਹੀਂ ਹੈਗੀ। ਉਹ ਮੈਨੂੰ ਤਾੜ ਤਾੜ ਬੋਲੀ ਜਾਂਦੀ ਹੈ ਤੇ ਮੈਂ ਉਹਦੀ ਸੁਣੀ ਜਾਵਾਂ। ਜਦੋਂ ਅਗਲੀ ਨੇ ਕਹਤਾ ਮੇਰੇ ਘਰੋਂ ਨਿਕਲ ਜਾ, ਫਿਰ ਮੈਂ ਬੇਸ਼ਰਮੀ ਧਾਰ ਕੇ ਅੱਛਾ ਬੈਠੀ ਹੋ ਰਹਾ।
ਉਹ ਉਹ ਚੱਲ ਮੇਰੀ ਇਹ ਭੈਣੇ, ਤੂੰ ਅੰਦਰ ਚੱਲ, ਮੈਂ ਉਹਨੂੰ ਵੀ ਪੁੱਛ ਲੈਣਾ।
ਕਮਾਲ ਦੀ ਗੱਲ ਹੈ ਤੁਹਾਡੇ ਭਾਦੀ।
ਤੂੰ ਆ ਬੈਗ ਚੱਕ ਕੇ ਐਂ ਤੁਰ ਪਈ, ਇਹ ਵੀ ਚੰਗੀ ਗੱਲ ਨਹੀਂ।
ਉਹ ਬਸ ਰਹਿਣ ਦੇ ਵੀਰੇ, ਰਹਿਣ ਦੇ। ਕਣ ਕੱਢਾਂ ਤਾਂ ਤੇਰੇ 'ਚ ਵੀ ਨਹੀਂ ਹੈਗਾ, ਤੂੰ ਤਾਂ ਉਹਦੇ ਥੱਲੇ ਐ ਲੱਗਿਆ ਹੋਇਆ ਜਿਵੇਂ ਪੁਰਾਣੇ ਗੁੜ ਦੀ ਚਾਹ ਥੱਲੇ ਲੱਗਦੀ ਹੁੰਦੀ ਐ।
ਓਏ ਮੇਰੀ ਇਹ ਭੈਣੇ, ਮੈਂ ਥੱਲੇ ਥੱਲੇ ਕੋਈ ਨਹੀਂ ਲੱਗਿਆ, ਮੈਂ ਤਾਂ ਬਸ ਐਂ ਡਰਦਾ ਰਹਿੰਦਾ ਵੀ ਘਰ 'ਚ ਕਲੇਸ਼ ਨਾ ਪਵੇ। ਤੂੰ ਐਂ ਕਰ, ਚੱਲ ਅੰਦਰ।
ਹੋ ਜਾਣਦੀ ਆ ਬਾਈ ਮੈਂ ਕਿੰਨਾ ਕੁ ਤੂੰ ਡਰਦਾ ਹੈ। ਡਰਦਾ ਤਾਂ ਤੂੰ ਹੈਗਾ ਹੀ ਐ ਤੀਵੀਂ ਤੋਂ, ਹੈ ਨਾ? ਜੇ ਪਹਿਲੇ ਦਿਨੋਂ ਤਾੜ ਫਾੜ ਕਰੀ ਹੁੰਦੀ ਨਾ ਤਾਂ ਗੱਲ ਇੱਥੇ ਤੱਕ ਆਣੀ ਨਹੀਂ ਸੀ।
ਓਏ ਤਾੜ ਫਾੜ ਕਿਸੇ ਗੱਲ ਤੋਂ ਕਰੀ ਜਾਂਦੀ ਹੁੰਦੀ ਐ, ਬਿਨਾਂ ਗੱਲ ਤੋਂ ਤਾਂ ਨਹੀਂ ਤਾੜ ਫਾੜ ਕਰੀ ਜਾਂਦੀ ਹੁੰਦੀ। ਆ ਤੁਹਾਡੀ ਤਾਂ ਕਿਚ ਕਿਚ ਨਾਲੇ ਅੱਜ ਤੱਕ ਮੁੱਕੀ ਨਹੀਂ। ਉਹ ਮੈਂ ਤੁਹਾਡੇ ਵਿੱਚ ਆ ਕੇ ਨਾ ਮੈਂ ਪੀਸਿਆ ਜਾਂਦਾ।
ਤੁਸੀਂ ਕਾਹ ਚ ਪਿੱਛੇ ਜਾਂਦੇ ਹੋ ਭਲਾ? ਜੇ ਤੀਵੀਂ ਨੂੰ ਤੁਸੀਂ ਮਾੜਾ ਮੋਟਾ ਕੁਛ ਕਹੋ, ਉਹ ਆਪੀ ਨਾ ਜ਼ਬਾਨ ਬੰਦ ਕਰੇ।
ਓਏ ਐਂ ਤਾਂ ਨਹੀਂ ਹੁਣ ਬਿਨਾਂ ਗੱਲ ਤੋਂ ਉਹਨੂੰ ਕਹੀ ਜਾਂਦਾ, ਮਾੜੀ ਮੋਟੀ ਤਾਂ ਗੱਲਬਾਤ ਹੁੰਦੀ ਰਹਿੰਦੀ ਐ। ਤੇ ਤੂੰ ਤੂੰ ਵੀ ਨਿਆਣੇ ਵਾਂਗੂ ਆ ਚੱਕ ਲੈ ਬੈਗ, ਫੜਾ ਇੱਧਰ ਮੈਨੂੰ, ਚੱਲ ਅੰਦਰ।
ਕਮਾਲ ਦੀ ਗੱਲ ਐ, ਤੇਰੇ ਅੱਖਾਂ ਤੇ ਪੱਟੀ ਬੰਨੀ ਹੋਈ ਐ ਆਕੇ ਬਿਨਾਂ ਗੱਲ ਤੋਂ ਉਹਦਾ ਕਸੂਰ ਦੀਂਦਾ ਨਹੀਂ ਹੈਗਾ ਤੈਨੂੰ।
ਤੂੰ ਹੁਣ ਤੂੰ ਤੂੰ ਮੇਰੀ ਗੱਲ ਮੰਨਣੀ ਹੈ ਕਿ ਨਹੀਂ ਮੰਨਣੀ? ਚੱਲ ਅੰਦਰ।
ਚੱਲ ਕੋਈ ਗੱਲ ਨਹੀਂ ਵੀਰੇ, ਜੇ ਤੁਸੀਂ ਇੰਨਾ ਕਹਿੰਦੇ ਹੋ ਤਾਂ ਮੈਂ ਮੁੜ ਜਾਨੀ ਆ, ਪਰ ਉਹਦੇ ਮੂੰਹ ਨੂੰ ਤਾਂ ਨਹੀਂ ਮੈਂ ਮੁੜਨਾ ਸੀਗਾ।
ਓਏ ਤੂੰ ਉਹਦੇ ਮੂੰਹ ਨੂੰ ਕੀ ਮੁੜਨਾ ਸੀ, ਤੂੰ ਮੇਰੇ ਮੂੰਹ ਨੂੰ ਤਾਂ ਮੁੜ ਪਿਆ ਹੁਣ, ਆ ਜਾ ਅੰਦਰ।
ਹਾਂ ਚੱਲ ਚੱਲ ਵੀਰੇ, ਮਰਜ਼ੀ ਰੱਖ ਲਈ।
ਬਸ ਤੇਰਾ ਕਲੇਸ਼ ਨਾ ਗਿਆ, ਛੋਟੀ ਵੀ ਐਂ ਲੜਦੀ ਸੀ ਹੁਣ ਵੀ।
ਵੀਰੇ ਊਂ ਨਾ ਕਿਤੇ ਲਿਪ ਲਿਪ ਕਰਦਾ ਰਹੇ ਮੂਹਰੇ, ਸਮਾਰ ਕੇ ਗੱਲ ਕਰੀ ਚੰਗਾ।
ਉਹ ਨਹੀਂ ਕਰਦਾ ਲਿਪ ਲਿਪ, ਤੂੰ ਚੱਲ ਅੰਦਰ।
ਆਹੋ ਦਵੀ ਨਾ।
ਨਹੀਂ ਦਬਦਾ। ਆ ਆਉਂਦੀ ਆ ਚਾਹ ਦਾ ਗਲਾਸ ਚੱਕੀ ਆ, ਤੂੰ ਜਾਈ ਮਾੜਾ ਜਿਹਾ ਅੰਦਰ, ਮੈਂ ਕਰਾਂ ਇਹਦੇ ਨਾਲ ਗੱਲ। ਅਲੇ ਤੂੰ ਮੇਰੀ ਗੱਲ ਸੁਣ ਲੈ, ਆ ਮੇਰੀ ਭੈਣ ਨੂੰ ਲੜ ਕੇ ਘਰੋਂ ਬਾਹਰ ਕੱਢਦਾ ਤੇ ਆਪ ਚਾਹ ਡੱਫੀ ਜਾਂਦੀ ਆ।
ਮੈਂ ਤਾਂ ਕੋਈ ਨਹੀਂ ਕੱਢਿਆ, ਇਹ ਆਪੇ ਨਹੀਂ ਹਟੀ ਬੋਲਣੋਂ।
ਉਹ ਇਹਦਾ ਕਿਹੜਾ ਦਿਮਾਗ ਹਿੱਲਿਆ ਵੀ ਤੇਰੇ ਨਾਲ ਲੜੂਗੀ ਇਹ? ਮੇਰੀ ਗੱਲ ਸੁਣ ਲੈ, ਇੱਥੇ ਤਾਂ ਤੇਰੀ ਨਾ ਤਾਂ ਨੂੰਹ ਨਾਲ ਬਣਦੀ ਐ, ਨਾ ਤੇਰੀ ਨਨਾਣ ਨਾਲ ਬਣਦੀ ਐ, ਉਹ ਨਾ ਪੇਕੇ ਪਿੰਡ ਤੇਰੀਆਂ ਭਰਜਾਈਆਂ ਨਾਲ ਬਣਦੀ ਐ ਤੇਰੀ।
ਤੇਰਾ ਕਹਿਣ ਦਾ ਕੀ ਮਤਲਬ ਹੈ ਕਿ ਮੈਂ ਲੜਾਕੀ ਆ?
ਉਹ ਗੱਲ ਲੜਾਕੀ ਦੀ ਨਹੀਂ, ਉਹਨੇ ਕਿਹੜਾ ਇੱਥੇ ਸਦਾ ਰਹਿਣਾ, ਚਾਰ ਦਿਨ ਆਈ ਐ, ਕੱਟ ਲੈਣ ਦੇ ਚਾਰ ਦਿਨ, ਮਾੜਾ ਜਿਹਾ ਜ਼ਬਾਨ ਤੇ ਕਾਬੂ ਰੱਖ ਲੈ।
ਹੁਣ ਇਹੀ ਰਹੂਗੀ ਘਰੇ, ਮੈਂ ਚੱਲੀ ਆ।
ਉਹ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਮੈਂ ਤੁਹਾਡਾ ਕਰਾਂ ਤਾਂ ਕਰਾਂ ਕੀ?
ਚੁੱਪ ਕਰਕੇ ਮੇਰੇ ਨਾਲ ਚੱਲ, ਤਿਆਰ ਹੋ ਕੇ ਨੂੰਹ ਨੂੰ ਲੈ ਕੇ ਆਉਨੇ ਆ।
ਨੂੰਹ ਨੂੰ ਲੈ ਕੇ ਆਉਣਾ, ਮੈਨੂੰ ਤਾਂ ਨਾ ਬਸ ਇਹ ਗੱਲ ਸਾਰੀ ਬਰਦਾਸ਼ਤ ਤੋਂ ਬਾਹਰ ਹੈ। ਮੇਰਾ ਤਾਂ ਜੀ ਕਰਦਾ ਤੈਨੂੰ ਵੀ ਉੱਥੇ ਛੱਡਿਆ ਮੈਂ, ਮਾਰਦੀ ਆ ਗੱਲਾਂ ਆਪਦੀਆਂ, ਨੂੰਹ ਨੂੰ ਲੈ ਕੇ ਆਉਣਾ।
ਹੂੰ। ਪੇਕੀ ਛੱਡ ਦਿਓ ਮੈਨੂੰ, ਮੇਰੇ ਪੇਕੇ ਛੱਡ ਦਿਓ ਉਹਨੂੰ, ਉਹਦੇ ਪੇਕੇ ਛੱਡ ਦਿਓ, ਘਰ ਨਾ ਵਸਾਇਓ।
ਹਰਮਨ,
ਹਾਂ ਮੰਮੀ,
ਆ ਸੂਟ।
ਇਹ ਸੂਟ ਤਾਂ ਮੈਂ ਲਿਆ ਤੀਗਾ ਜਦੋਂ ਮੈਂ ਦੀਦੀ ਕੋਲ ਗਈ ਤੀ।
ਅੱਛਾ,
ਹਾਂ, ਆਹ ਸੱਚ, ਜੀਜੂ ਤਾਂ ਹੈ ਨਹੀਂ ਤੀਗੇ ਉੱਥੇ ਜਦੋਂ ਮੈਂ ਦੁਕਾਨ ਤੇ ਸੂਟ ਲੈਂਦੀ ਤੀ। ਮੈਂ ਤਾਂ ਹੌਲੀ ਦੁਕਾਨ ਨੂੰ ਕਹਿ ਦੁਕਾਨਦਾਰ ਨੂੰ ਕਹਿਤਾ ਵੀ ਸੱਤ ਅੱਠ ਹਜ਼ਾਰ ਵਾਲਾ ਦਿਖਾ ਦੇ।
ਚੱਲ ਵਧੀਆ, ਇਸੇ ਬਹਾਨੇ ਸੂਟ ਬਣ ਗਏ।
ਹਾਂ, ਆ ਵੀ ਸੋਹਣਾ, ਆ ਵੀ ਸੋਹਣਾ, ਦੋਨੇ ਰੰਗ ਸੋਹਣੇ ਨੇ।
ਆ ਤਾਂ ਮੇਰੇ ਸਮਾਉਣ ਵਾਲਾ ਆ।
ਲੈ ਮੰਮੀ, ਉਹ ਨਾ ਨੀਤ ਪਾਲਿਆ ਕਰ ਹਰੇਕ ਚੀਜ਼ ਤੇ।
ਲੈ ਦੱਸ ਕੁੜੇ, ਮੈਂ ਸਮਿਆ ਲੂੰਗੀ ਇੱਕ ਅੱਧਾ, ਫਿਰ ਕੀ ਆ?
ਨਾ ਉਹ ਇੱਕ ਗੱਲ ਹੈ ਨਾ ਮੰਮੀ, ਮੇਰੇ ਨਾ ਮਨ 'ਚ ਇੱਕ ਗੱਲ ਆਉਂਦੀ ਹੈ।
ਹੂੰ ਹੂੰ
ਜਦੋਂ ਮੇਰੇ ਸਹੁਰੇ ਆਉਣਗੇ, ਦੀਦੀ ਇਕੱਲੀ ਹੀ ਜਾਊਗੀ ਉਹਨਾਂ ਮੂਹਰੇ, ਜੇ ਜੀਜੂ ਨਾ ਹੋਏ ਤਾਂ ਅਗਲਾ ਕੀ ਸੋਚੂਗਾ ਵੀ ਕੁੜੀ ਦੇ ਸਹੁਰਿਆਂ 'ਚ ਕੋਈ ਵੀ ਨਹੀਂ ਆਇਆ।
ਇਹ ਗੱਲ ਤਾਂ ਮੇਰੇ ਵੀ ਦਿਮਾਗ 'ਚ ਆਈ ਸੀ ਵੀ ਤੇਰੇ ਸਹੁਰੇ ਕੀ ਸੋਚਣਗੇ ਵੀ ਇਹਨਾਂ ਦਾ ਬੜਾ ਜਵਾਈ ਹੈ ਹੀ ਨਹੀਂ। ਇੱਕ ਤੇਰੇ ਚਾਚੇ ਤਾਏ ਵੀ ਨਿਕੰਮੇ ਨੇ, ਆ ਮਾਮੇ ਮਾਸੜ ਵੀ। ਜੇ ਉਹਨਾਂ ਨੇ ਪੁੱਛਿਆ, ਉਹਨੇ ਤਾਂ ਹੁੱਬ ਕੇ ਦੱਸ ਦੇਣਾ ਵੀ ਗੁੱਸੇ ਰਾਜੀ ਹੋ ਕੇ ਆਈ ਆ। ਚੱਲ ਛੱਡ ਇਹਨਾਂ ਗੱਲਾਂ ਨੂੰ, ਉਸ ਟਾਈਮ ਤੇ ਮੌਕੇ ਦੀ ਮੌਕੇ ਦੇਖੀ ਜਾਊਗੀ। ਪੈਸੇ ਦੇ ਥੋੜੇ ਜਿਹੇ।
ਮੰਮੀ, ਪੈਸੇ ਕੀ ਕਰਨੇ ਨੇ ਤੂੰ?
ਚਾਹ ਪਾਣੀ ਦਾ ਸਮਾਨ ਲਿਆਉਣਾ।
ਲੈ ਹੁਣ ਮੇਰੇ ਕੋਲ ਪੈਸੇ ਦੇਖ ਲੈ, ਹੁਣ ਤੈਨੂੰ ਪੈਸਿਆਂ ਦੀ ਹੋ ਰਹੀ ਆ ਵੀ ਕਿਹੜੇ ਵੇਲੇ ਤੋਂ ਖੋਹ ਲਾਂ। ਰਹਿਣ ਦੋ ਮੇਰੇ ਕੋਲ ਮਾੜਾ ਮੋਟਾ ਕੁਛ।
ਕੀ ਗੱਲ, ਲੋਕਾਂ ਦੀਆਂ ਜ਼ਰੂਰ ਮਿੰਨਤਾਂ ਤਰਲੇ ਕਰਨੇ, ਜਦੋਂ ਹੈਗੇ ਆ ਤਾਂ ਦੇ ਮੈਨੂੰ।
ਲੈ ਉਹ ਕਿਹੜਾ ਨਹੀਂ ਕਰਦੀ ਤਰਲੇ ਮੇਰੇ ਤਾਂ।
ਲੈ
ਜਾਂਦੀ ਦੀ ਲੈਣ, ਜੇ ਮੈਂ ਨਾ ਉੱਥੋਂ ਚੱਕਦੀ ਪੈਸੇ, ਨਾ ਉਹਨਾਂ ਦੇ ਘਰੇ ਜਾਂਦੀ, ਫਿਰ ਤੂੰ ਕਿੱਥੋਂ ਲਿਆਉਂਦੀ?
ਜਾਣੀ ਕਿ ਤੂੰ ਦੇਣੇ ਨਹੀਂ ਹੈ?
ਉਹ ਦੇ ਦਿੰਨੀ ਆ ਮੇਰੀ ਮਾਂ।
ਦੇ ਦੇ, ਖਾਣ ਪੀਣ ਦਾ ਸਮਾਨ ਲਿਆਉਣਾ ਆ ਮੈਂ।
ਆਹੋ, ਮੇਰੀ ਪੈਸੇ ਦਿੰਦੇ ਆ ਤੁਹਾਨੂੰ, ਆਪਦੇ ਮੁੰਡੇ ਨੂੰ ਕੁਛ ਨਾ ਕਹੀਂ ਬੇਲੜ ਨੂੰ।
ਮੁੰਡੇ ਨੂੰ ਮੈਂ ਕੀ ਕਹਾਂ ਵਿਹਲੜ ਨੂੰ? ਉਹ ਤਾਂ ਆਪ ਕਦੀ ਤੇਤੋਂ ਮੰਗਦਾ, ਕਦੀ ਮੇਤੋਂ ਮੰਗਦਾ, ਨਿਕੰਮਾ ਕਿਸੇ ਥਾਂ ਦਾ। ਹੁਣ ਪ੍ਰਾਹੁਣਿਆਂ ਨੇ ਆਉਣਾ, ਮਾੜਾ ਮੋਟਾ ਤਾਂ ਵਧੀਆ ਖਾਣ ਪੀਣ ਚਾਹੀਦਾ, ਤੇਰੀ ਇੱਜ਼ਤ ਬਣਾਉਣੀ ਆ।
ਮੇਰੀ ਇੱਜ਼ਤ ਬਣਾਉਣੀ ਹੈ ਨਾ, ਮੈਂ ਐ ਕਹਿੰਦੀ ਆ ਕਿ ਵੀ ਜੇ ਮੇਰੇ ਕੋਲ ਨਾ ਹੁੰਦੇ ਫੇਰ ਕਿੱਥੋਂ ਕਰਦੀ ਹੈ? ਉਹ ਤਾਂ ਵਧੀਆ ਹੋਇਆ ਮੈਂ ਚੱਕ ਲਈ ਉੱਥੋਂ ਪੈਸੇ, ਤਾਂ ਸਰੀ ਜਾਂਦਾ ਹੈਗਾ। ਹੁਣ ਜੇ ਮੈਂ ਨਾ ਲਿਆਉਂਦੀ ਫਿਰ ਵੀ ਤਾਂ ਕਿੱਥੋਂ ਲੈਂਦੀ ਪੈਸੇ, ਹੁਣ ਲਿਆ ਜਾ ਕੇ।
ਕੋਲ ਪੈਸੇ ਹੁੰਦਿਆਂ ਹੁੰਦਿਆਂ ਜ਼ਰੂਰ ਮਿੰਨਤਾਂ ਤਰਲੇ ਲੋਕਾਂ ਦੇ ਕਰਨੇ ਆ। ਦੇ ਪੈਸੇ ਅੰਦਰੋਂ ਲਿਆ ਕੇ ਮੈਨੂੰ, ਖਾਣ ਪੀਣ ਦਾ ਮੈਂ ਪ੍ਰਬੰਧ ਕਰਾਂ।
ਮੜ ਦਿੰਨੀ ਆ ਤੁਹਾਡਾ ਮੱਥਾ, ਤੁਸੀਂ ਨਾ ਰਹਿਣ ਦਿਓ ਮੇਰੇ ਕੋਲ ਪੰਜੀ ਵੀ।
ਲੈ ਕੁੜੇ, ਪਰਸ ਵੀ ਲੈ ਕੇ ਆਈ ਓ। ਇਹ ਕਿੱਥੋਂ ਇਹਨੇ ਲੈ ਆਂਦਾ? ਇਹ ਵੀ ਕਿਤੇ ਉੱਥੋਂ ਹੀ ਤਾਂ ਨਹੀਂ ਚੱਕ ਲਿਆ ਜਸ਼ਨ ਦੇ ਸਹੁਰਿਆਂ ਤੋਂ? ਜੇ ਉਹਨੇ ਇਹਦੇ ਕਿਤੇ ਲਾਇਆ ਪਾਇਆ ਦੇਖ ਲਿਆ ਪਰਸ, ਫੇਰ ਕੀ ਕਰੂਗੇ? ਕਮੀਨੀ ਆ।
ਬੀਬੀ, ਆ ਪਰਸ ਨਾ ਫਰੋਲਿਆ ਕਰ ਤੂੰ ਮੇਰਾ, ਲੈ ਫੜਾ ਇੱਧਰ। ਓਏ ਹਰੇਕ ਚੀਜ਼ ਫਰੋਲਣ ਬਹਿ ਜੂਗੀ, ਕਦੇ ਸੂਟ ਦੇ ਦੋ ਉਹਨੂੰ, ਕਦੇ ਪਰਸ ਦੇ ਦੋ।
ਲੈ ਕਿੰਨਾ ਸੋਹਣਾ ਰੰਗ ਆ। ਚੱਲ ਦੇਖਦੀ ਆ ਇਹਨੂੰ ਪਤਿਆ ਕੇ, ਜੇ ਮੈਂ ਹੀ ਸਮਾ ਲਵਾਂ।
ਮਾਂ, ਰੋਟੀ ਨਹੀਂ ਬਣਾਈ ਹਾਲ ਤੱਕ?
ਮੈਂ ਨਹੀਂ ਬਣਾਈ।
ਕੀ ਗੱਲ, ਸਿਹਤ ਨਹੀਂ ਠੀਕ ਤੁਹਾਡੀ?
ਨਹੀਂ, ਮੇਰੀ ਸਿਹਤ ਠੀਕ ਹੈ। ਜਦੋਂ ਤੱਕ ਜਸ਼ਨ ਨਹੀਂ ਨਾ ਆਉਂਦੀ, ਮੈਂ ਉਦੋਂ ਤੱਕ ਨਾ ਰੋਟੀ ਬਣਾਵਾਂ ਤੇ ਨਾ ਮੈਂ ਖਾਵਾਂ।
ਮੰਮੀ, ਇਹ ਕੀ ਜਿੱਦ ਹੋਈ? ਇਹ ਕੋਈ ਚੰਗੀ ਗੱਲ ਆ ਤੁਹਾਡੀ?
ਮੈਨੂੰ ਨਹੀਂ ਪਤਾ, ਮੈਂ ਜੋ ਕਹਿਤਾ ਸੋ ਕਹਿਤਾ।
ਮੰਮੀ, ਜੋ ਕਹਿਤਾ ਸੋ ਕਹਿਤਾ ਤਾਂ ਨਹੀਂ, ਜੇ ਆਪਾਂ ਹੁਣ ਲੈਣ ਜਾਵਾਂਗੇ ਉਹਨੂੰ ਤਾਂ ਗਾਹਾਂ ਤੋਂ ਵੀ ਆਹੀ ਕੁਛ ਕਰਿਆ ਕਰੂਗੀ। ਆਪਾਂ ਕਿਉਂ ਝੁਕੀਏ, ਕਿਸੇ ਦੀ ਗਲਤੀ ਆ?
ਜਦੋਂ ਤੱਕ ਜਸ਼ਨ ਨਹੀਂ ਨਾ ਆਉਂਦੀ, ਉਦੋਂ ਤੱਕ ਇੱਥੇ ਇਹੀ ਕੰਮ ਚੱਲੂ। ਆ ਜਿਹੜੀ ਤੇਰੀ ਭੂਆ ਬੈਠੀ ਹੈ ਨਾ ਜਿੱਦ ਕਰੀ, ਮੈਂ ਜਸ਼ਨ ਦੇ ਹੱਥਾਂ ਦੇ ਪਰੌਂਠੇ ਖਵਾ ਕੇ ਤੋਰਨਾ ਉਹਨੂੰ।